ਮੈਂ ਵਿਜੇ ਸੋਨੀ, MD ਸੋਨੀ ਮੋਟਰ ਗੁਰਾਇਆ, ਆਪ ਸਭ ਜੀ ਨੂੰ ਦਿਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਭਾਈ ਦੂਜ ਦੀਆਂ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀਆਂ ਪੂਰੀ ਸੋਨੀ ਮੋਟਰ ਟੀਮ ਵੱਲੋਂ ਵਧਾਈਆਂ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਇਸ ਰੰਗ ਬਿਰੰਗੀ ਦੀਵਾਲੀ ਦੇ ਵਿੱਚ ਆਪਾਂ ਸਾਰੇ ਹੀ ਰਲ ਮਿਲ ਕੇ ਔਰ ਪ੍ਰੇਮ ਦੇ ਨਾਲ ਰਹਿਣ ਲਈ ਵਚਨਬੱਧ ਹੋਈਏ। ਅੱਜ ਇਹ ਮਾਲਕ ਨੇ ਮੌਕਾ ਦਿੱਤਾ ਆਪਾਂ ਸਾਰਿਆਂ ਨੂੰ, ਆਪਾਂ ਅੱਖਾਂ ਦਾਨ ਦੇ ਫਾਰਮ ਭਰੀਏ ਔਰ ਜਿਉਂਦੇ ਜੀ ਖੂਨਦਾਨ ਅਤੇ ਮਰਨ ਉਪਰੰਤ ਦਾ ਵਚਨ ਲਈਏ। ਮੈਂ ਆਪਣੇ ਬਿਜ਼ਨਸ ਬਾਰੇ ਗੱਲ ਕਰਦਾ ਹਾਂ ਕਿ ਸਾਡਾ ਹੀਰੋ ਦੀ ਡੀਲਰਸ਼ਿਪ ਆ ਗੁਰਾਇਆਂ ਦੇ ਵਿੱਚ ਅਤੇ ਇਸ ਦੀਵਾਲੀ ਤੇ ਸਾਡੀਆਂ ਵੱਖਰੀਆਂ ਵੱਖਰੀਆਂ ਆਫਰਾਂ ਵੀ ਲੱਗੀਆਂ ਹੋਈਆਂ ਨੇ। ਤੇ ਆਓ ਆਪਾਂ ਸੋਨੀ ਮੋਟਰ ਵਿਜ਼ਿਟ ਕਰੀਏ ਅਤੇ ਜੋ ਵੀ ਹਰ ਬਾਈਕ ਦੇ ਨਾਲ ਐਕਸਚੇਂਜ ਆਫਰ, ਕੈਸ਼ ਡਿਸਕਾਊਂਟ ਅਤੇ ਜੋ ਵੀ ਸੁਵਿਧਾ, ਗਿਫਟ ਵਗੈਰਾ ਜੋ ਮਿਲ ਰਹੇ ਨੇ, ਇਹਦਾ ਮੋਟਰਸਾਈਕਲ ਹੀਰੋ ਦਾ ਖਰੀਦ ਕੇ, ਸਕੂਟਰ ਖਰੀਦ ਕੇ ਇਹਦਾ ਫਾਇਦਾ ਉਠਾਈਏ ਸਕੀਮ ਦਾ। Thank you.